ਸੋਚ ਇੱਕ ਆ। ਅੱਜ ਬੜੀ ਹੈਰਾਨੀ ਹੁੰਦੀ ਹੈ, ਅੱਜ ਵੀ ਕੁਝ ਲੋਕ ਜਿਹੜੇ ਆ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀਆਂ ਵੋਟਾਂ ਲੈਣੀਆਂ ਚਾਹੁੰਦੇ ਆ। ਅਸੀਂ ਲੋਕਾਂ ਨੂੰ ਕਹਿਣ ਆਏ ਹਾਂ, ਇਹਨਾਂ ਨੂੰ ਮੂੰਹ ਨਾ ਲਾਓ। ਵੋਟਾਂ ਜਿਹੜੀਆਂ ਆ, ਇਹ ਵੋਟ ਪਾ ਕੇ ਤੁਸੀਂ ਆਪਣੇ ਜਿਹੜੇ ਲੁਟੇਰੇ ਆ ਉਹਨਾਂ ਨੂੰ ਤਕੜੇ ਨਾ ਕਰੋ। ਉਹ ਸੜਕ ਦੀ ਜਿਹੜੀ ਹਾਲਾਤ ਠੀਕ ਨਾ ਹੋਣ ਕਾਰਨ ਐਕਸੀਡੈਂਟ ਕਰਕੇ ਉਹਦੀ ਮੌਤ ਹੋ ਗਈ। ਆਏ ਰੋਜ਼ ਜਿਹੜੀ ਆ ਉਹ ਐਕਸੀਡੈਂਟ ਹੋ ਰਿਹਾ। ਜਿਹੜੇ ਆ ਛੱਤਾਂ ਚੋਂਦੀਆਂ ਆ, ਸਾਡੇ ਘਰ ਜਿਹੜੇ ਆ ਉਹ ਛਤੀਗ੍ਰਸਤ ਹੋ ਗਏ ਆ। ਉਹਨਾਂ ਦੇ ਰਿਪੇਅਰ ਲਈ ਸਰਕਾਰ ਨੇ ਕਿਹਾ ਵੀ 40,000 ਰੁਪਏ। ਕਿੰਨੇ ਕੁ ਲੋਕ ਹੈ ਜਿਨ੍ਹਾਂ ਨੂੰ 40,000 ਰੁਪਏ ਮਿਲ ਗਿਆ?
ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਲੀਡਰਾਂ ਦਾ ਆਉਣਾ ਜਾਣਾ ਹੋ ਚੁੱਕਿਆ ਔਰ ਲਗਾਤਾਰ ਚੋਣ ਪ੍ਰਚਾਰ ਹੋ ਰਿਹਾ। ਪਰ ਪਿੰਡ ਮੰਡਿਆਲਾ ਦੀ ਜੋ ਤਸਵੀਰ ਹੈ, ਕੁਛ ਅਲੱਗ ਹੈ, ਕੁਛ ਵੱਖਰੀ ਹੈ। ਤੁਸੀਂ ਇਹ ਬੈਨਰ ਦੇਖ ਸਕਦੇ ਹੋ, ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਨਹੀਂ ਸਾਡੀ ਸਾਰ ਲੈਂਦੇ, ਭਾਜਪਾ, ਕਾਂਗਰਸ, ਅਕਾਲੀ, ਆਪ, ਇਹਨਾਂ ਤੋਂ ਨਾ ਕੋਈ ਰੱਖੋ ਝਾਕ। ਜਿਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਵੋਟ ਅਸੀਂ ਨਹੀਂ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਆਪਾਂ ਕਰਦੇ ਹਾਂ। ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਹਾਂ। ਸਰ, ਇੱਕ ਵੱਡਾ ਬੈਨਰ ਫੜਿਆ ਹੋਇਆ ਹੈ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸਿਆਸੀ ਲੀਡਰਾਂ ਦਾ ਆਉਣਾ ਜਾਣਾ ਵਾ। ਕੀ ਪ੍ਰੋਗਰਾਮ ਹੈ ਜੀ? ਕੀ ਵੋਟਾਂ ਨਹੀਂ ਪਾਉਣੀਆਂ? ਹੱਥ 'ਚ ਬੈਨਰ ਫੜਿਆ ਹੋਇਆ ਹੈ।
ਦੇਖੋ, ਗੱਲ ਇਹ ਹੈਗੀ ਆ, ਜਿਹੜੀ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਹੋਣ ਜਾ ਰਹੀ ਹੈ, ਇਸ ਚੋਣ ਦੇ ਵਿੱਚ ਕੋਈ ਐਸਾ ਉਮੀਦਵਾਰ ਨਹੀਂ ਹੈਗਾ ਜਿਹੜਾ ਕੋਈ ਲੋਕਾਂ ਦੀ ਗੱਲ ਕਰਨ ਵਾਲਾ ਹੋਵੇ। ਅੱਜ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੋਟਾਂ ਮੰਗਣ ਜਾ ਰਹੀਆਂ ਲੋਕਾਂ ਕੋਲ, ਉਹਨਾਂ ਦੇ ਕੋਲ ਕੋਈ ਪ੍ਰੋਗਰਾਮ ਨਹੀਂ ਹੈਗਾ। ਉਹ ਸਿਰਫ ਅੱਜ ਜਿਹੜੀ ਮੌਜੂਦਾ ਸੱਤਾ ਦੇ ਵਿੱਚ ਸਰਕਾਰ ਆ, ਉਹ ਗਰੰਟੀਆਂ ਦੇ ਨਾਂ ਦੇ ਉੱਤੇ ਜਿਹੜੀ ਹੈ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਵਿੱਚ ਆਈ ਸੀ। ਦੂਸਰੇ ਪਾਸੇ ਜਿਹੜੇ ਆਪੋਜੀਸ਼ਨ ਦੇ ਵਿੱਚ ਬੈਠੇ ਆ, ਉਹ ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਜਾਂ ਜਿਹੜੇ ਅਕਾਲੀਜ਼ ਨੇ, ਉਹ ਸਾਰੇ ਜਿਹੜੇ ਆ, ਜਦੋਂ ਲੋਕ ਆਪਣੇ ਉਹਨਾਂ ਨਾਲ ਹੋ ਰਹੀ ਬੇਇਨਸਾਫੀ ਔਰ ਜਿਹੜੇ ਉਹਨਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੈ, ਉਹਦੇ ਉੱਤੇ ਜਦੋਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਲੜ ਰਹੀਆਂ ਆ, ਉਸ ਸਮੇਂ ਉਹ ਖਾਮੋਸ਼ ਹੈ। ਇਸ ਕਰਕੇ ਅੱਜ ਅਸੀਂ ਕਿਸਾਨ ਤੇ ਮਜ਼ਦੂਰ ਇਸ ਕਰਕੇ ਇੱਥੇ ਇਕੱਠੇ ਹੋਏ ਆ ਕਿ ਲੋਕਾਂ ਨੂੰ ਸੱਦਾ ਦੇਵਾਂਗੇ ਕਿ ਇਹ ਜਿਹੜੇ ਲੋਕ ਨੇ, ਇਹ ਜਿਹੜਾ ਨਾਰਾ ਵੀ ਤੁਸੀਂ ਹੁਣੇ ਹੀ ਦੇਖਿਆ, ਵੋਟਾਂ ਵੇਲੇ ਤਾਂ ਬਾਪੂ ਕਹਿੰਦੇ ਆ, ਪਰ ਜਦੋਂ ਵੋਟਾਂ ਚਲੇ ਜਾਂਦੀਆਂ ਆ, ਫਿਰ ਲੱਭਦੇ ਨਹੀਂ ਹੈਗੇ। ਜਿਹੜੇ ਹੁਣ ਵੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਲੜ ਰਹੇ ਨੇ, ਜਿਹੜੇ ਬਲਾਕ ਸੰਮਤੀ ਦੇ ਵਿੱਚ ਲੜ ਰਹੇ ਨੇ, ਉਹਨਾਂ ਨੇ ਫਿਰ ਪੂਰੇ 5 ਸਾਲ ਕਿਸੇ ਨੇ ਕਿਸੇ ਨੂੰ ਲੱਭਣਾ ਨਹੀਂ ਹੈਗਾ, ਕਿਉਂਕਿ ਉਹ ਜੋ MLA, MP ਦਾ ਜੋ ਹਾਲ ਆ, ਉਹੀ ਇੱਥੇ ਵੀ ਹੁੰਦਾ ਆ ਇਹਨਾਂ ਚੋਣਾਂ ਦੇ ਵਿੱਚ। ਇਸ ਕਰਕੇ ਅੱਜ ਜਿਹੜਾ ਆ, ਅਸੀਂ ਲੋਕਾਂ ਨੂੰ ਇਹ ਸੱਦਾ ਦੇਣ ਆ ਰਹੇ ਆ ਕਿ ਇਹ ਸਿਰਫ ਤੇ ਸਿਰਫ ਜਿਹੜੀਆਂ ਉਹਨਾਂ ਦੀਆਂ ਕਠਪੁਤਲੀਆਂ ਆ, ਆਹ ਜਿਹੜੇ ਇਹ ਜ਼ਿਲ੍ਹਾ ਪਰਿਸ਼ਦ ਮੈਂਬਰ ਆ, ਇਹ ਜਿਹੜੇ ਬਲਾਕ ਸੰਮਤੀ ਮੈਂਬਰ ਆ, ਇਹ ਕਠਪੁਤਲੀਆਂ ਆ, ਉਹਨਾਂ ਮੁਤਾਬਕ ਇਹ ਚੱਲਦੇ ਹੈਗੇ। ਇਹਨਾਂ ਨੂੰ ਪੁੱਛਣਾ ਹੋਵੇ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਕਿਸੇ ਜ਼ਿਲ੍ਹਾ ਪਰਿਸ਼ਦ ਮੈਂਬਰ ਨੂੰ ਪੁੱਛ ਲਓ, ਕਿਸੇ ਬਲਾਕ ਸੰਮਤੀ ਮੈਂਬਰ ਨੂੰ ਪੁੱਛ ਲਓ, ਉਹਨਾਂ ਨੂੰ ਪੁੱਛੋ ਵੀ ਇਹ ਜੇ ਇਹਦੇ ਵਿੱਚ ਤੁਹਾਡੇ ਕੋਲ ਕਿਹੜੇ ਕਿਹੜੇ ਅਧਿਕਾਰ ਆ, ਤੁਸੀਂ ਕੀ ਕਰੋਗੇ? ਇਹਨਾਂ ਚੋਂ ਕਿਸੇ ਨੂੰ ਡੱਕਾ ਨਹੀਂ ਪਤਾ। ਔਰ ਸਾਡੇ ਇਲਾਕੇ ਦੇ ਵਿੱਚ ਬਹੁਤ ਇੱਕ ਵੱਖਰੀ ਸਥਿਤੀ ਹੈ। ਇਸ ਇਲਾਕੇ ਦੇ ਵਿੱਚ ਇਹ ਬਲਾਕ ਸੰਮਤੀ ਜਿਹੜੀ ਹੈ, ਇਹ ਮੰਡਿਆਲਾ ਜਿਹੜੀ ਬਲਾਕ ਸੰਮਤੀ ਹੈ, ਇਹਦੇ ਵਿੱਚ ਜਿਹੜਾ ਬਲਾਕ ਸੰਮਤੀ ਮੈਂਬਰ ਹੈ, ਉਹਨੂੰ ਪੁੱਛਣਾ ਹੋਵੇ ਕਿ ਜਦੋਂ ਕਿਸਾਨ ਲੜ ਰਹੇ ਸੀਗੇ, ਤੇਰੀ ਸ਼ਕਲ ਕਿਸੇ ਨੇ ਦੇਖੀ? ਨਹੀਂ ਦੇਖੀ। ਅੱਜ ਇੱਥੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਲੜ ਰਹੇ ਆ, ਲੋਕਾਂ ਦੇ ਨਾਲ ਜਦੋਂ ਬੇਇਨਸਾਫੀਆਂ, ਹੜ੍ਹ ਆ, ਤੁਸੀਂ ਦੇਖਿਆ ਬਰਸਾਤਾਂ ਦਾ, ਹੜ੍ਹਾਂ ਦਾ ਮਾਮਲਾ ਸੀ, ਕੀ ਕਿਸੇ ਨੂੰ ਕੋਈ ਨਜ਼ਰ ਆਇਆ ਕਦੀ? ਕਦੀ ਲੋਕਾਂ ਦੇ, ਜਿਹੜੇ ਲੋਕਾਂ ਦੇ ਘਰ ਡਿੱਗ ਗਏ, ਮਕਾਨ ਡਿੱਗ ਗਏ, ਉਹਨਾਂ ਨੂੰ ਨਾਲ ਲੈ ਕੇ ਤੁਰਿਆ ਕਿ ਉਹਨਾਂ ਨੂੰ ਮੁਆਵਜ਼ਾ ਮਿਲ ਸਕੇ? ਔਰ ਅੱਜ ਜਦੋਂ ਮਜ਼ਦੂਰਾਂ ਦੇ ਵੱਖਰੇ ਵੱਖਰੇ ਸਵਾਲ ਆ, ਉਹਦੇ ਉੱਤੇ ਉਹ ਕੋਈ ਨਹੀਂ ਬੋਲਦੇ। ਮਨਰੇਗਾ ਮਜ਼ਦੂਰ ਲੜ ਰਹੇ ਨੇ, ਮਨਰੇਗਾ ਮਜ਼ਦੂਰਾਂ ਲਈ ਉਹਨਾਂ ਨੂੰ 100 ਦਿਨ ਰੁਜ਼ਗਾਰ ਮਿਲੇ, ਉਹਨਾਂ ਨੂੰ 700 ਰੁਪਇਆ ਦਿਹਾੜੀ ਮਿਲੇ, ਜਿਹੜੇ ਮੇਟ ਨੇ ਉਹਨਾਂ ਨੂੰ ਸਿੱਖਿਅਤ ਕੰਮ ਵਾਲਾ ਰੁਜ਼ਗਾਰ ਮਿਲੇ, ਉਹਦੇ ਲਈ ਕਦੀ ਨਹੀਂ ਬੋਲਦੇ। ਪਰ ਅੱਜ ਜਦੋਂ, ਕਿਉਂਕਿ ਉਹਨਾਂ ਨੂੰ ਪਤਾ ਹਰ ਪਾਰਟੀ ਨੇ, ਕਾਂਗਰਸ ਨੇ, ਅਕਾਲੀਆਂ ਨੇ, ਝਾੜੂ ਵਾਲਿਆਂ ਨੇ, ਉਹਨਾਂ ਨੇ ਪੱਕੇ ਠੱਕੇ ਜਿਹੜੇ ਆ ਆਪਣੀਆਂ ਮੋਹਰੇ ਰੱਖੇ ਪਏ ਆ, ਉਹਨਾਂ ਨੂੰ ਮੋਹਰੇ ਲਿਆ ਕੇ ਖੜ੍ਹੇ ਕਰ ਦਿੰਦੇ ਆ। ਇਸ ਕਰਕੇ ਔਰ ਬਹੁਤ ਹੈਰਾਨੀ ਵਾਲੀ ਗੱਲ ਆ ਸਾਡੇ ਇਲਾਕੇ ਦੇ ਵਿੱਚ ਅੱਜ ਜਿਹੜੀਆਂ ਕੱਲ੍ਹ ਤੱਕ ਇਹ ਕਹਿੰਦੀਆਂ ਰਹੀਆਂ ਕਿਸਾਨ, ਐਸੀਆਂ ਕਿਸਾਨ ਜਥੇਬੰਦੀਆਂ ਵੀ ਹੈ, ਇੱਕ ਜਿਹੜੀ ਆ ਉਹ ਝਾੜੂ ਵਾਲਿਆਂ ਦੇ ਨਾਲ ਉਹਦੇ ਵਿੱਚ ਬੈਠ ਗਈ ਹੈ, ਪਲੜੇ 'ਚ ਬਹਿ ਗਈ ਆ, ਦੂਸਰੀ ਜਿਹੜੀ ਆ ਉਹ ਕਾਂਗਰਸ ਦੇ ਨਾਲ ਬੈਠ ਗਈਆਂ ਹੈਗੀਆਂ। ਔਰ ਹੈਰਾਨੀ ਗੱਲ, ਇੱਥੇ ਤਾਂ ਕਾਮਰੇਡਾਂ ਦਾ ਵੀ ਇਹ ਹਾਲ ਆ। ਇੱਕ ਜਿਹੜਾ ਇੱਕ ਖੁਰਲਾਪੁਰ ਦਾ ਲੀਡਰ ਆ, ਉਹ ਕੱਲ੍ਹ ਮੈਨੂੰ ਹੈਰਾਨੀ ਹੋਈ ਕਿ ਉਹ ਕੱਲ੍ਹ ਇੱਕ ਇੱਥੋਂ ਦਾ ਜਿਹੜਾ ਵਿਧਾਇਕ ਹੈ ਕਾਂਗਰਸ ਦੇ, ਉਹਦੇ ਨਾਲ ਸਟੇਜ ਦੇ ਉੱਤੋਂ ਬੋਲ ਰਿਹਾ ਸੀ ਤਾਂ ਬਹੁਤ ਉਹਨਾਂ ਦੇ ਸੋਹਲੇ ਗਾ ਰਿਹਾ ਸੀਗਾ। ਇੱਦਾਂ ਹੀ ਹੋਰ ਬਹੁਤ ਜਥੇਬੰਦੀਆਂ ਹੈਗੀਆਂ ਜਿਹੜੀਆਂ ਕੱਲ੍ਹ ਤੱਕ ਕਰਪਸ਼ਨ ਦੇ ਇੱਕ ਦੂਸਰੇ ਤੇ ਦੋਸ਼ ਲਾਉਂਦੀਆਂ ਸੀਗੀਆਂ, ਅੱਜ ਜਿਹੜੀ ਆ ਉਹ ਕਾਂਗਰਸ ਨਾਲ ਤੁਰੀਆਂ ਪਈਆਂ ਆ, ਔਰ ਇੱਥੇ ਜਿਹੜੇ ਔਰ ਦੂਜੇ ਪਾਸੇ ਆ ਉਹ ਝਾੜੂ ਵਾਲਿਆਂ ਨਾਲ ਤੁਰੀਆਂ ਪਈਆਂ ਹੈਗੀਆਂ। ਪਰ ਇਸ ਗੱਲ ਦਾ ਕਿਸੇ ਨੂੰ ਸਰੋਕਾਰ ਨਹੀਂ ਹੈਗਾ ਕਿ ਆ ਜਿਹੜੀ ਆ ਟੋਲ ਪਲਾਜ਼ਾ ਦੇ ਕਾਰਨ ਸੜਕ ਟੁੱਟ ਗਈ। ਉਹ ਲੋਕ ਜਿਨ੍ਹਾਂ ਨੇ ਕਰੋੜਾਂ ਰੁਪਿਆਂ ਦਾ ਘਪਲਾ ਕਰਕੇ, ਜੇ ਇਸ ਪ੍ਰਸ਼ਾਸਨ ਦੇ ਨਾਲ, ਸਰਕਾਰ ਨਾਲ ਰਲ ਕੇ ਕਰੋੜਾਂ ਰੁਪਿਆਂ ਦਾ ਘਪਲਾ ਕਰਕੇ ਜਿਹੜਾ ਆ ਉਹ ਚਲੇ ਗਈਆਂ ਔਰ ਪੈਸੇ ਇਕੱਠੇ ਕਰਕੇ ਲੈ ਗਈਆਂ, ਪਰ ਸੜਕ ਜਿਹੜੀ ਆ ਅੱਜ ਐਸੀ ਹਾਲਤ ਆ ਸੜਕ ਦੀ, ਇੱਕ ਵਿਦਿਆਰਥੀ ਬੱਚਾ, ਇੱਕ ਬੇਟੀ ਸੰਗੋਵਾਲ ਦੀ, ਉਹ ਸੜਕ ਦੀ ਜਿਹੜੀ ਹਾਲਾਤ ਠੀਕ ਨਾ ਹੋਣ ਕਾਰਨ ਐਕਸੀਡੈਂਟ ਕਰਕੇ ਉਹਦੀ ਮੌਤ ਹੋ ਗਈ। ਆਏ ਰੋਜ਼ ਜਿਹੜੀ ਆ ਉਹ ਐਕਸੀਡੈਂਟ ਹੋ ਰਿਹਾ। ਔਰ ਇੱਥੇ ਇੱਕ ਡੀਐਸਪੀ ਬਰਾੜ ਹੈ, ਆਪਣੇ ਆਪ ਨੂੰ ਬਹੁਤ ਲੋਕ ਪੱਖੀ, ਬਹੁਤ ਲੋਕਾਂ ਨੂੰ, ਹਰ ਬੰਦੇ ਨੂੰ ਕਹਿੰਦਾ ਮੇਰਾ ਫੋਨ ਲੈ ਲਓ, ਮੈਨੂੰ ਫੋਨ ਕਰੋ। ਲੋਕ ਅੱਕੇ ਹੋਏ, ਲੋਕਾਂ ਨੇ ਸੜਕ ਨੂੰ ਬਣਾਉਣ ਲਈ ਉਹਨਾਂ ਨੇ ਇੱਕ ਧਰਨਾ ਦਿੱਤਾ, ਪਰ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ ਅੱਜ ਪੁਲਿਸ ਨੂੰ ਜਿਹੜਾ ਆ ਕਿੱਦਾਂ ਇਹ ਜਿਹੜੇ ਆ ਇਹ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਖਿਲਾਫ ਪਰਚਾ ਕਰ ਦਿੱਤਾ। ਅਰੇ ਇਸ ਕਰਕੇ ਇਸ ਪਾਰਟੀ ਜਿਹੜੀ ਅੱਜ ਦੀ ਪਾਰਟੀ ਹੈ, ਜਿਹੜੀ ਝਾੜੂ ਸੱਤਾ ਦੇ ਵਿੱਚ ਆ, ਉਹਦਾ ਕਿਰਦਾਰ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਆ। ਇਹ ਅਸੀਂ ਲੋਕਾਂ ਨੂੰ ਦੱਸਣ ਜਾ ਰਹੇ ਹਾਂ ਕਿ ਇਹ ਨਾ ਕਿਸਾਨਾਂ ਲਈ, ਨਾ ਮਜ਼ਦੂਰਾਂ ਲਈ, ਇਹਨਾਂ ਨੂੰ ਉਹਨਾਂ ਲਈ ਦੇਣ ਲਈ ਇਹਨਾਂ ਕੋਲ ਕੋਈ ਕੁਛ ਨਹੀਂ ਹੈਗਾ। ਔਰ ਅੱਜ ਅਸੀਂ ਇਹ ਨਾਰਾ ਲੈ ਕੇ ਲੋਕਾਂ ਨੂੰ ਅਪੀਲ ਕਰ ਜਾਵਾਂਗੇ ਔਰ ਲੋਕਾਂ ਨੂੰ ਕਵਾਂਗੇ ਕਿ ਭਾਈ ਇਹਨਾਂ ਨੇ ਤੁਹਾਡੀ ਬਾਰਿਸ਼ਾਂ ਦੇ ਵਿੱਚ, ਹਾੜ੍ਹ ਦੇ ਵਿੱਚ ਤੁਹਾਡੀ ਬਾਂਹ ਨਹੀਂ ਫੜੀ। ਔਰ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਉਹ ਮੰਗ ਕਰ ਰਹੇ ਸੀ, ਸਾਡੇ ਜਿਹੜੇ ਆ ਛੱਤਾਂ ਚੋਂਦੀਆਂ ਆ, ਸਾਡੇ ਘਰ ਜਿਹੜੇ ਆ ਉਹ ਛਤੀਗ੍ਰਸਤ ਹੋ ਗਏ ਆ, ਉਹਨਾਂ ਦੇ ਰਿਪੇਅਰ ਲਈ ਸਰਕਾਰ ਨੇ ਕਿਹਾ ਵੀ 40,000 ਰੁਪਏ। ਕਿੰਨੇ ਕੁ ਲੋਕ ਹੈ ਜਿਨ੍ਹਾਂ ਨੂੰ 40,000 ਰੁਪਇਆ ਮਿਲ ਗਿਆ? ਕਿੰਨੇ ਕੁ ਲੋਕ ਹੈ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਉਹਨਾਂ ਨੂੰ 1,20,000 ਰੁਪਇਆ? ਮਨਰੇਗਾ ਆ, ਮਨਰੇਗਾ ਦੀਆਂ ਕਿਸ਼ਤੀਆਂ ਨਹੀਂ ਆ ਰਹੀਆਂ ਲੋਕਾਂ ਨੂੰ। ਇਸ ਕਰਕੇ ਜਿਹੜੀ ਹੈ ਇਹ ਜਿਹੜੇ ਆ ਅੱਜ ਚਾਹੇ ਆਟੇ ਦਾਲ ਦਾ ਸਵਾਲ ਹੈ, ਆਟੇ ਦਾਲ ਦੇ ਇਹ ਤਾਂ ਕਹਿੰਦੇ ਆ ਕੱਟੀ ਜਾਂਦੇ ਆ, ਪਰ ਨਵੇਂ ਜਿਹੜੇ ਆ ਉਹ ਬਣ ਨਹੀਂ ਰਹੇ। ਲੋਕਾਂ ਕੋਲ ਜਿਹੜਾ ਆ ਬਿੱਲ ਆ ਨਵਾਂ ਜਿਹੜਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਜਿਹੜੇ ਆ ਜਿਹੜਾ ਇਹ 2025 ਜਿਹੜਾ ਆ ਬਿਜਲੀ ਸੋਧ ਬਿੱਲ ਲੈ ਕੇ ਆਇਆ, ਸੀਡ ਬਿੱਲ ਲੈ ਕੇ ਆ ਰਹੇ ਆ, ਮਜ਼ਦੂਰਾਂ ਲਈ ਜਿਹੜਾ ਆ ਚਾਰ ਕੋਡ ਲੈ ਕੇ ਆ ਗਏ ਆ, ਤਾਂ ਕਿ ਉਹ ਜਿਹੜੇ ਆ ਲੋਕਾਂ ਨੇ ਲੜ ਕੇ ਜਿਹੜੀ 8 ਘੰਟੇ ਦੀ ਦਿਹਾੜੀ ਸੀ, ਉਹਨਾਂ ਕੋਲੋਂ ਵਾਪਸ ਲਈ ਜਾ ਰਹੀ ਆ, ਉਹਨਾਂ ਨੂੰ 12 ਘੰਟੇ ਕੀਤਾ ਜਾ ਰਿਹਾ ਆ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਆ ਹੁਣ ਤੱਕ ਦੀਆਂ ਜਿਹੜੀਆਂ, ਚਾਹੇ ਉਹ ਕੇਂਦਰ ਵਿੱਚ ਬੈਠੀ ਸਰਕਾਰ ਹੈਗੀ ਹੈ, ਚਾਹੇ ਉਹ ਪੰਜਾਬ ਦੇ ਵਿੱਚ ਬੈਠੀ ਹੈ, ਇਹ ਦੋਨੇ ਹੀ ਜਿਹੜੇ ਆ ਉਸੇ ਹੀ ਤਰ੍ਹਾਂ ਦੀਆਂ ਇਹਨਾਂ ਦੀ ਸੋਚ ਇੱਕ ਆ। ਅੱਜ ਬੜੀ ਹੈਰਾਨੀ ਹੁੰਦੀ ਹੈ, ਅੱਜ ਵੀ ਕੁਝ ਲੋਕ ਜਿਹੜੇ ਆ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀਆਂ ਵੋਟਾਂ ਲੈਣੀਆਂ ਚਾਹੁੰਦੇ ਆ। ਅਸੀਂ ਲੋਕਾਂ ਨੂੰ ਕਹਿਣ ਆਏ ਹਾਂ, ਔਰ ਇਹਨਾਂ ਨੂੰ ਮੂੰਹ ਨਾ ਲਾਓ, ਵੋਟਾਂ ਜਿਹੜੀਆਂ ਆ, ਇਹ ਵੋਟ ਪਾ ਕੇ ਤੁਸੀਂ ਆਪਣੇ ਜਿਹੜੇ ਲੁਟੇਰੇ ਆ ਉਹਨਾਂ ਨੂੰ ਤਕੜੇ ਨਾ ਕਰੋ।
ਤੁਸੀਂ ਜੇ 14 ਤਰੀਕ ਨੂੰ ਵੋਟ ਪਾਉਣ ਜਾਂਦੇ ਹੋ ਤੇ ਇਹਦਾ ਮਤਲਬ ਇਹ ਹੈ ਕਿ ਤੁਸੀਂ ਜਿਹੜੇ ਲੁਟੇਰਿਆਂ ਨੂੰ ਆਪਣੀ ਲੁੱਟ ਕਰਨ ਦਾ ਲਾਇਸੈਂਸ ਦਿੰਦੇ ਆ। ਇਸ ਕਰਕੇ ਇਹਨਾਂ ਵੋਟਾਂ ਨੂੰ ਬਿਲਕੁਲ, ਇਸ ਹਲਕੇ ਦੇ ਵਿੱਚ ਕੋਈ ਐਸਾ ਉਮੀਦਵਾਰ ਨਹੀਂ ਹੈਗਾ ਜਿਹੜਾ ਤੁਹਾਡੇ ਕਿਸਾਨਾਂ, ਮਜ਼ਦੂਰਾਂ, ਮਿਹਨਤਕਸ਼ ਲੋਕਾਂ, ਮੁਲਾਜ਼ਮਾਂ, ਵਿਦਿਆਰਥੀਆਂ ਦੀ ਗੱਲ ਕਰਦਾ ਹੋਵੇ। ਇਸ ਕਰਕੇ ਜਿਹੜਾ ਇਹਨਾਂ ਨੂੰ ਵੋਟਾਂ ਨਾ ਪਾਓ। ਇਹ ਵੋਟ ਪਾਉਣ ਦਾ ਮਤਲਬ ਹੋਊਗਾ ਕਿ ਤੁਹਾਡੇ ਲੁੱਟ ਨੂੰ ਹੋਰ ਤੇਜ਼ ਕਰਨਾ ਔਰ ਲੁੱਟ ਲਈ ਤੁਸੀਂ ਉਹਨਾਂ ਨੂੰ ਹੋਰ ਇੱਕ ਲਾਇਸੈਂਸ ਦੇਣਾ। ਇਸ ਕਰਕੇ ਅਸੀਂ ਅੱਜ ਮੰਡਿਆਲੇ ਦੇ ਵਿੱਚ, ਇਸੇ ਤਰ੍ਹਾਂ ਵੱਖ-ਵੱਖ ਬਲਾਕ ਦੇ ਵਿੱਚ, ਜਿਹੜੇ ਮਹਿਤਪੁਰ ਬਲਾਕ ਆ, ਉਹਨਾਂ ਵਿੱਚ ਅਸੀਂ ਇਹ ਸੱਦਾ ਲੈ ਕੇ, ਮਾਰਚ ਲੈ ਕੇ ਜਾ ਰਹੇ ਹਾਂ ਕਿ ਭਾਈ ਇਹ ਜਿਹੜੇ ਲੋਕ ਹੈ, ਇਹਨਾਂ ਦੀ ਖਸਲਤ ਨੂੰ ਪਛਾਣੋ, ਇਹਨਾਂ ਦੀ ਜਮਾਤ ਨੂੰ ਪਛਾਣੋ। ਇਹ ਚਾਹੇ ਕਾਂਗਰਸ ਆ, ਚਾਹੇ ਸੱਤਾ ਵਿੱਚ ਬੈਠੀ ਭਾਜਪਾ ਆ ਜਾਂ ਉੱਪਰ ਬੈਠੀ ਜਿਹੜੀ ਭਾਜਪਾ ਆ ਔਰ ਜਿਹੜੀ ਸੂਬੇ ਵਿੱਚ ਬੈਠੀ ਆ ਝਾੜੂ ਵਾਲੀ ਆ ਜਾਂ ਅਕਾਲੀ ਆ ਜਾਂ ਹੋਰ ਰਾਜ ਕਰਦੀਆਂ ਪਾਰਟੀਆਂ, ਤੇ ਉਹਨਾਂ ਦੇ ਅੱਜ ਉਹ ਜਿਹੜੀਆਂ ਅਖੌਤੀ ਜਿਹੜੀਆਂ ਲੋਕ ਪੱਖੀ ਪਾਰਟੀਆਂ ਦਾ ਨਾਂ ਲੈ ਕੇ ਬਣਦੀਆਂ, ਭਾਵੇਂ ਉਹ ਜਿਹੜੀਆਂ ਲਾਲ ਝੰਡੇ ਵਿੱਚ ਹੀ ਆ, ਅੱਜ ਜਿਹੜੀਆਂ ਉਹਨਾਂ ਨਾਲ ਜਾ ਕੇ ਬੈਠੀਆਂ, ਉਹਨਾਂ ਦੀ ਖਸਲਤ ਨੂੰ ਪਛਾਣੋ ਔਰ ਤੁਸੀਂ ਜਿਹੜਾ ਆ ਆਪਣਾ ਸੰਘਰਸ਼ ਦਾ ਰਾਹ ਚੁਣੋ। ਔਰ ਇਹਦੇ ਲਈ ਤੁਹਾਨੂੰ ਅਸੀਂ ਲੋਕਾਂ ਨੂੰ ਸੱਦਾ ਦੇਣ ਆਏ ਆ ਕਿ ਇਹਨਾਂ ਸਾਰਿਆਂ ਨੂੰ ਮੂੰਹ ਨਾ ਲਾਓ। ਇਹ ਸੱਦਾ ਲੈ ਕੇ ਅਸੀਂ ਜਾਵਾਂਗੇ।
ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤੇ, ਮਜ਼ਦੂਰਾਂ ਦੀ ਨਹੀਂ ਸੁਣੀ, ਪਰ ਸਰਕਾਰ ਤਾਂ ਕਹਿੰਦੀ ਕਿ ਅਸੀਂ ਗਰੰਟੀਆਂ ਲਿਖ ਕੇ ਦਿੰਦੇ ਹਾਂ ਔਰ ਹਰ ਇੱਕ ਗਰੰਟੀ ਅਸੀਂ ਪੂਰੀ ਕਰਦੇ ਹਾਂ।
ਉਹ ਤਾਂ ਪਿਛਲੇ 4 ਸਾਲਾਂ ਦਾ ਲੋਕਾਂ ਨੇ ਦੇਖ ਲਿਆ। ਵਿਧਵਾ ਜਿਹੜੀਆਂ ਔਰਤਾਂ, ਉਹ ਕਹਿੰਦੀਆਂ ਸਾਡੀ ਪੈਨਸ਼ਨ 2500 ਆ ਜਾਣੀ ਆ। ਬਜ਼ੁਰਗ ਬੈਠੇ ਆ, ਉਹ ਕਹਿੰਦੇ ਸਾਨੂੰ 2500 ਦਾ ਵਾਅਦਾ ਕੀਤਾ ਸੀਗਾ। ਔਰ ਜਿਹੜੇ ਲੋਕਾਂ ਦੇ ਬਿਜਲੀ ਬਿੱਲ ਮਾਫ ਆ, ਉਹਨਾਂ ਦੇ ਤਾਂ ਸਮਾਰਟ ਮੀਟਰ ਲੱਗ ਰਹੇ ਆ। ਉਹਨਾਂ ਨੂੰ ਤਾਂ ਅੱਜ, ਜਿਨ੍ਹਾਂ ਦੇ ਲੱਗ ਗਏ ਆ, ਉਹਨਾਂ ਦੀ ਜਿਹੜੀ ਆ ਮਾਫੀ ਖਤਮ ਹੋ ਗਈ ਆ। ਉਹਨਾਂ ਨੂੰ 10-10 ਹਜ਼ਾਰ ਰੁਪਏ ਦੇ, 25-25 ਹਜ਼ਾਰ ਰੁਪਏ ਦੇ ਬਿੱਲ ਆ ਰਹੇ ਆ। ਵਿਦਿਆਰਥੀ ਆ, ਵਿਦਿਆਰਥੀਆਂ ਨੂੰ ਸਰਕਾਰ ਤਾਂ ਜਿਹੜੀ ਅੱਜ ਇਹ ਹਾਲਤ ਹੈਗੀ ਆ, ਚੁੱਪ ਕਰਕੇ ਖਾਮੋਸ਼ ਬੈਠੀ ਆ। ਆ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਉਹ ਜਿਹੜੀ ਆ ਸੈਂਟਰ ਨੂੰ ਦੇਣ ਜਾ ਰਹੀ ਸੀ, ਚੰਡੀਗੜ੍ਹ ਜਿਹੜਾ ਆ ਉਹ ਸੈਂਟਰ ਨੂੰ ਜਿਹੜੇ ਦੇਣ ਜਾ ਰਹੀ ਹੈ। ਪੰਜਾਬ ਦੇ ਪਾਣੀਆਂ ਦਾ ਸਵਾਲ ਕਿੱਥੇ ਖੜਾ ਆ? ਉਹਦੇ ਵਿੱਚ ਸਾਰੇ ਲੁਟੇਰੇ ਇਕੱਠੇ ਆ।
ਦੂਜੇ ਪਾਸੇ ਜੀ ਵੱਖ-ਵੱਖ ਜਥੇਬੰਦੀਆਂ, ਤੁਸੀਂ ਪਹਿਲੇ ਵੀ ਗੱਲ ਕੀਤੀ ਕਿ ਜਦੋਂ ਕੋਈ ਸੰਘਰਸ਼ ਹੁੰਦਾ ਸਾਰੇ ਉਦੋਂ ਇਕੱਠੇ ਹੋ ਜਾਂਦੇ, ਪਰ ਲੋਕ ਸਵਾਲ ਹੁਣ ਇਹ ਵੀ ਕਰਦੇ ਆ ਕਿ ਸਾਨੂੰ ਤਾਂ ਯਕੀਨ ਨਹੀਂ ਰਿਹਾ ਕਿ ਜਥੇਬੰਦੀਆਂ ਜਿਨ੍ਹਾਂ ਦੀ ਅਸੀਂ ਸਪੋਰਟ ਨਹੀਂ ਕਰਦੇ, ਬਾਅਦ 'ਚ ਉਹਨਾਂ ਦੇ ਨਾਲ ਹੀ ਰਲ ਜਾਂਦੀਆਂ ਔਰ ਸਾਨੂੰ ਕਹਿੰਦੀਆਂ ਤੁਸੀਂ ਵੋਟ ਇਹਨਾਂ ਨੂੰ ਹੀ ਕਰੋ।
ਦੇਖੋ, ਗੱਲ ਇਹ ਹੈ, ਇਹ ਦੁਖਾਂਤ ਆ। ਕਿਸਾਨ ਮੋਰਚੇ ਨੇ ਤੇ ਮਜ਼ਦੂਰਾਂ ਦੇ ਮੋਰਚੇ ਨੇ ਇੱਕ ਗੱਲ ਜਿਹੜੀ ਹੈ ਬਹੁਤ ਸਪਸ਼ਟ ਕਰ ਦਿੱਤੀ ਸੀ, ਲਾਈਨ ਖਿੱਚ ਦਿੱਤੀ ਸੀ ਤੇ ਦੁਸ਼ਮਣ ਤੇ ਦੋਸਤ ਦੀ ਕਤਾਰ ਜਿਹੜੀ ਖਿੱਚ ਦਿੱਤੀ ਸੀ। ਪਰ ਜਦੋਂ ਇਲੈਕਸ਼ਨ ਆਉਂਦੀ ਹੈ ਤਾਂ ਉਸ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਇਸ ਬਾਰੇ ਵਿਚਾਰ ਕਰਨਾ ਚਾਹੀਦਾ ਆ ਕਿ ਉਹ ਜਿਹੜੀ ਲਾਈਨ ਖਿੱਚੀ ਹੈ ਉਹਨੂੰ ਫਿਰ ਮੁਟਣ ਦਾ ਕੰਮ ਕਰਦੀਆਂ ਆ ਔਰ ਉਹਦੇ ਨਾਲ ਲੋਕਾਂ ਦੇ ਵਿੱਚ ਦੁਵਿਧਾ ਖੜੀ ਹੁੰਦੀ ਹੈ ਕਿ ਉਹਨਾਂ ਨੂੰ ਜਿਹੜਾ ਹੁਣ ਤੱਕ ਲੜ ਕੇ ਸੰਘਰਸ਼ ਰਾਹੀਂ ਆਪਣੇ ਦੁਸ਼ਮਣਾਂ ਨੂੰ ਜਿਹੜੇ ਨੇ ਉਹਨਾਂ ਦੀ ਪਛਾਣ ਕਰਾਤੀ ਸੀਗੀ, ਉਹ ਫਿਰ ਉਹ ਜਿਹੜਾ ਆ ਉਹਨੂੰ ਧੁੰਦਲਾ ਕਰਦੀਆਂ।
ਦੂਜੇ ਪਾਸੇ ਸਰ, ਬਦਲ ਗਿਆ ਜੇਕਰ ਲੋਕਤੰਤਰ।
ਵੋਟ ਆਪਾਂ ਨਹੀਂ ਕਰਾਂਗੇ, ਤਾਂ ਇਹਦਾ ਬਦਲ ਕੀ ਹੈ, ਕੀ ਹੋਊਗਾ ਜੀ?
ਦੇਖੋ, ਬੜਾ ਸਪਸ਼ਟ ਹੈ ਕਿ ਬਦਲ ਤੇ ਇਹੀ ਆ ਕਿ ਲੋਕ ਆਪਣੇ ਸੰਘਰਸ਼ਾਂ ਤੋਂ ਜਿਹੜਾ ਆ ਉਹ ਸਿੱਖਣਗੇ, ਆਪਣੇ ਦੋਸਤ ਤੇ ਦੁਸ਼ਮਣ ਦੀ ਪਛਾਣ ਕਰਨਗੇ ਤੇ ਇੱਕ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਆ ਉਹ ਰਾਜ ਲੈ ਕੇ ਆਉਣਗੇ। ਔਰ ਜਦੋਂ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਆਊਗਾ ਤੇ ਇਹਨਾਂ ਸਮੱਸਿਆਵਾਂ ਦਾ ਵੀ ਤਦ ਹੀ ਹੱਲ ਹੋਊਗਾ, ਤਦ ਹੀ ਜਿਹੜਾ ਆ ਆਪਣੇ ਲੋਕ ਜਿਹੜੇ ਆ ਉਹ ਆਪਣੀ ਆਪਣੀ ਮਿਹਨਤ ਦਾ ਮੁੱਲ ਪਾ ਸਕਣਗੇ।
ਸਰ, ਪਿੰਡ ਵਾਸੀਆਂ ਨੇ ਬਾਈਕਾਟ ਕੀਤਾ ਕਿ ਵੱਖ-ਵੱਖ ਬਲਾਕਾਂ ਦੇ ਵਿੱਚ ਜਾ ਕੇ ਬਾਈਕਾਟ ਹੋਊਗਾ?
ਹਾਂਜੀ, ਅਸੀਂ ਮਹਿਤਪੁਰ ਨਾਲ ਸੰਬੰਧਿਤ ਜਿੰਨੇ ਵੀ ਪਿੰਡ ਆ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਹਰੇਕ ਮਜ਼ਦੂਰਾਂ ਨੂੰ ਸੱਦਾ ਦੇਣ ਜਾਵਾਂਗੇ ਪਿੰਡਾਂ ਦੇ ਵਿੱਚ ਮੀਟਿੰਗਾਂ ਰੈਲੀਆਂ ਕਰਕੇ ਕਿ ਜਿਹੜੀਆਂ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਆ, ਇਹਨਾਂ ਦਾ ਇਸ ਕਰਕੇ ਬਾਈਕਾਟ ਆ ਕਿਉਂਕਿ ਉਹਨਾਂ ਨੇ ਸਾਡੇ ਮਜ਼ਦੂਰਾਂ ਦਾ ਅੱਜ ਤੱਕ ਹਮੇਸ਼ਾ ਹੀ ਹਰੇਕ ਹੱਕ ਹਕੂਕ ਤੋਂ ਸਾਡਾ ਬਾਈਕਾਟ ਕੀਤਾ ਹੋਇਆ। ਇਸ ਕਰਕੇ ਇਹਦੇ ਵਿੱਚ ਇੱਕ ਥੋੜ੍ਹਾ ਵੱਖਰੀ ਗੱਲ ਇਹ ਹੁੰਦੀ ਆ ਕਿ ਇਹ ਜਿਹੜੇ ਕੈਂਡੀਡੇਟ ਹੁੰਦੇ ਆ, ਥੋੜ੍ਹਾ ਸਾਡੇ ਭਾਈਚਾਰੇ ਦੇ ਵਿੱਚੋਂ ਹੁੰਦੇ ਆ, ਪਰ ਇਹਦੇ ਵਿੱਚ ਸਾਡੇ ਭਾਈਚਾਰੇ ਦੇ ਵਿੱਚ ਇੱਕ ਤਰੇੜ ਪਾਉਣ ਲਈ ਇਹਨਾਂ ਰਾਜਨੀਤਿਕ ਧਿਰਾਂ ਦਾ ਜਿਹੜਾ ਉਹ ਬੜਾ ਵੱਡਾ ਇੱਕ ਅਹਿਮ ਰੋਲ ਹੁੰਦਾ ਆ। ਇਸ ਕਰਕੇ ਅਸੀਂ ਪਿੰਡ ਵਾਸੀਆਂ ਨੂੰ ਔਰ ਜਿੰਨੇ ਵੀ ਕੈਂਡੀਡੇਟ ਖੜ੍ਹੇ ਆ ਇਹਨਾਂ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਲੜਨ ਲਈ, ਉਹਨਾਂ ਨੂੰ ਵੀ ਇਹ ਅਪੀਲ ਕਰਦੇ ਕਿ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡਦੇ ਹੋਏ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੋ ਤੇ ਆਪਣੀ ਟੇਕ ਜਿਹੜੀ ਹੈ ਉਹ ਇੱਕ ਸੰਘਰਸ਼ ਤੇ ਰੱਖੋ, ਕਿਉਂਕਿ ਸਾਥੀ ਹੁਣ ਪਹਿਲਾਂ ਦੱਸ ਚੁੱਕੇ, ਅੱਜ ਤੱਕ ਦਾ ਇਤਿਹਾਸ ਗਵਾਹ ਆ, ਦਿੱਲੀ ਅੰਦੋਲਨ ਦਾ ਇੱਕ ਜੀਂਦਾ ਜਾਗਦਾ ਇਤਿਹਾਸ ਗਵਾਹ ਆ, ਜਿਹੜਾ ਪੰਜਾਬ ਦੇ ਲੋਕਾਂ ਨੇ ਆਪ ਸਿਰਜਿਆ ਹੋਇਆ ਆ ਕਿ ਜਦੋਂ ਤੱਕ ਵੀ ਅੱਜ ਤੱਕ ਕੋਈ ਲੋਕਾਂ ਨੂੰ ਹੱਕ ਹਕੂਕ ਮਿਲੇ ਆ, ਉਹ ਸਿਰਫ ਤੇ ਸਿਰਫ ਸੰਘਰਸ਼ ਦੇ ਰਾਹ ਪੈ ਕੇ ਮਿਲੇ ਆ, ਨਾ ਕਿ ਵੋਟਾਂ ਦੀ ਰਾਜਨੀਤੀ ਕਰਕੇ ਮਿਲੇ ਆ। ਇਸ ਕਰਕੇ ਅਸੀਂ ਫੇਰ ਦੁਬਾਰਾ ਪੰਜਾਬ ਦੇ ਸਾਰੇ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ ਅਪੀਲ ਕਰਦੇ ਆ ਕਿ ਅੱਜ ਦੇ ਇਸ ਜਿਹੜਾ ਉਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹਨਾਂ ਚੋਣਾਂ ਦਾ ਵੱਧ ਚੜ੍ਹ ਕੇ ਜਿਹੜਾ ਉਹ ਬਾਈਕਾਟ ਕੀਤਾ ਜਾ ਸਕੇ, ਤਾਂ ਕਿ ਇਹਨਾਂ ਲੋਕਾਂ ਨੂੰ ਮੱਤ ਆਵੇ, ਰਾਜਨੀਤਿਕ ਪਾਰਟੀਆਂ ਨੂੰ, ਕਿ ਜਦੋਂ ਅਸੀਂ ਇਹਨਾਂ ਲੋਕਾਂ ਦਾ ਬਾਈਕਾਟ ਕਰਦੇ ਹਾਂ ਤਾਂ ਇਹ ਵੀ ਸਾਡਾ ਬਾਈਕਾਟ ਜਿਹੜਾ ਉਹ ਕਰਨ ਜਾਣਦੇ ਆ।
ਤਾਂ ਹੋਰ ਵੋਟਾਂ ਦਾ ਬਾਈਕਾਟ ਕੀਤਾ।
ਵੋਟਾਂ ਦਾ ਬਾਈਕਾਟ ਕਰਨਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਪੰਜਾਬ ਦੀ ਯੂਨੀਵਰਸਿਟੀ ਵੀ ਸਾਡੇ ਤੋਂ ਜਾ ਚੁੱਕੀ ਸੀਗੀ। ਆਉਣ ਵਾਲੇ ਦਿਨਾਂ ਵਿੱਚ ਜਿਵੇਂ ਕਿ ਸਕਾਲਰਸ਼ਿਪ ਵੀ ਬੰਦ ਹੋਣ ਦਾ, ਇਹਨਾਂ ਨੇ ਜਿਹੜੀ 10-20 ਵਾਲੀ ਨੀਤੀ ਚਲਾਈ ਸੀ ਐਜੂਕੇਸ਼ਨ ਵਾਲੀ, ਉਹਦੇ ਵਿੱਚ ਇਹਨਾਂ ਨੇ 22 ਪੇਜਾਂ ਦੀ ਜਿਹੜੀ ਪਾਲਿਸੀ ਲਿਖੀ ਸੀ, ਪਰ ਉਹਦੇ ਵਿੱਚ ਐਜੂਕੇਸ਼ਨ ਦੀ ਜੋ ਆਪਣੀ ਸਕਾਲਰਸ਼ਿਪ ਸੀ, ਉਹਦੇ ਬਾਰੇ ਕੋਈ ਲਾਈਨ ਨਹੀਂ ਸੀਗੀ, ਜਾਣੀ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਬੰਦ ਆ। ਬਹੁਤ ਸਾਰੇ ਤਾਂ ਬੰਦ ਹੀ ਹੋਣ ਵਾਲੇ ਆ। ਜਿਵੇਂ ਹੁਣ ਸਰਕਾਰ ਨੇ ਹਿੰਦੂ, ਹਿੰਦੀ, ਹਿੰਦੂਤਵ ਵਾਲਾ ਸਮਾਂ ਚਲਾ ਲਿਆ ਹੈ ਨਾ, ਆਪਾਂ ਕਿਸੇ ਤੇ ਕੁਝ ਥੋਪ ਨਹੀਂ ਸਕਦੇਗੇ। ਪਰ ਹੁਣ ਸਾਡੇ ਪੰਜਾਬ ਵਿੱਚ ਤਾਂ ਕਈਆਂ ਨੂੰ ਹਿੰਦੀ ਆਉਂਦੀ ਆ, ਕਈਆਂ ਨੂੰ ਅੰਗਰੇਜ਼ੀ ਆਉਂਦੀ, ਕਈਆਂ ਨੂੰ ਆਉਂਦੀ ਨਹੀਂ ਬਿਲਕੁਲ ਵੀ। ਤੇ ਇਸ ਕਰਕੇ ਉਹ ਸਿੱਧਾ ਹਿੰਦੀ ਤੇ ਕਿੱਦਾਂ ਥੋਪ ਦੇਣਗੇ ਕਿਸੇ ਤੇ, ਹੈ ਨਾ? ਤੇ ਇਸ ਕਰਕੇ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਇਹ ਨਹੀਂ ਕਹਿਣਾ ਚਾਹੁੰਦੇ ਕਿ ਤੁਸੀਂ ਹਾਂ ਇਹ ਸਾਡੇ ਤੋਂ ਥੋਪੋ, ਅਸੀਂ ਇਹਨਾਂ ਨੂੰ ਮਹਾਨ ਨਹੀਂ ਬਣਾਉਣਾ ਚਾਹੁੰਦੇ। ਸਾਡਾ ਹੱਕ ਹੈ, ਅਸੀਂ ਆਪਣੇ ਹਿਸਾਬ ਨਾਲ ਹੀ ਚੱਲਾਂਗੇ। ਬਸ ਇੰਨੀਆਂ ਗੱਲਾਂ ਨਾਲ ਅਸੀਂ ਤੁਹਾਡੇ ਚੈਨਲ ਰਾਹੀਂ ਇਹ ਚੀਜ਼ਾਂ ਜ਼ਾਹਿਰ ਕਰਾਂਗੇ। ਧੰਨਵਾਦ।
ਤਾਂ ਪਿੰਡ ਮੰਡਿਆਲੇ ਦੀ ਇੱਕ ਵੱਖਰੀ ਤਸਵੀਰ ਹੈ, ਇੱਕ ਅਲੱਗ ਤਸਵੀਰ ਹੈ।
ਔਰ ਮਹਿਤਪੁਰ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਵੋਟਾਂ ਦਾ ਬਾਈਕਾਟ ਕੀਤਾ ਜਾਊਗਾ। ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਵੀ ਕੀਤੀ ਹੈ, ਬਹੁਤ ਸਾਰੇ ਮੁੱਦੇ ਸੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਇਲਾਕੇ ਦਾ ਕੀ ਹਾਲ ਹੈ ਕਿ ਵੋਟ ਪ੍ਰਕਿਰਿਆ ਕਿੱਦਾਂ ਦੀ ਚੱਲ ਰਹੀ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਪਿੰਡ ਮੰਡਿਆਲਾ।
ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਅਕਾਲੀ, ਭਾਜਪਾ, ਕਾਂਗਰਸ, ਆਪ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਰਾਜਨੀਤਿਕ ਵਿਰੋਧੀ ਰਾਜਨੀਤਿਕ ਪਾਰਟੀਆਂ ਦਾ ਚੋਣਾਂ ਵਿੱਚ ਬਾਈਕਾਟ ਕਰੋ। ਬਾਈਕਾਟ ਕਰੋ, ਬਾਈਕਾਟ ਕਰੋ।